ਉਹ ਕਹਿ ਦਿੰਦੀ ਆ ਹਰਸਿਮਰਤ ਕੌਰ, ਪਹਿਲਾਂ ਚੋਨਾ ਫਿਰ ਚੋਨਾ। ਮੈਂ ਕਿਹਾ ਦੁਬਾਰਾ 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 ਕਰੀ। ਕਹਿੰਦੇ ਚੋਨਾ ਫਿਰ ਚੋਨਾ। ਮੈਂ ਕਿਹਾ ਪਹਿਲਾਂ ਝੋਨਾ ਕਹਿੰਦੀ ਹੈ ਜਾਂ ਚੋਣਾ ਕਹਿੰਦੀ ਹੈ, ਪਤਾ ਹੀ ਨਹੀਂ।
ਸੁਖਬੀਰ ਬਾਦਲ ਕੋਲੇ ਗੰਨੇ ਵਾਲੇ ਵਪਾਰੀ ਮਤਲਬ ਚਲੇ ਗਏ ਗੰਨੇ ਦੇ ਕਿਸਾਨ ਵੀ ਸਾਡੇ ਪੈਸੇ ਮਿੱਲਾਂ ਨਹੀਂ ਦਿੰਦੀਆਂ, ਜਦੋਂ ਡਿਪਟੀ CM ਸੀ।
ਕਹਿੰਦਾ ਹਾਂ ਮੈਨੂੰ ਪਤਾ ਹੈ, ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦਾ ਜੀ ਕਿਵੇਂ? ਕਹਿੰਦਾ ਦੇਖੋ ਪਹਿਲਾਂ ਗੁੜ ਦੀਆਂ ਛੋਟੀ ਛੋਟੀਆਂ ਡਲੀਆਂ ਕਰਨੀਆਂ ਪੈਂਦੀਆਂ, ਫਿਰ ਐਂ ਦੱਬਣਾ ਪੈਂਦਾ। ਉਹ ਕਹਿੰਦੇ ਆਓ ਚੱਲੀਏ ਛੱਡੋ। ਜਦੋਂ ਧਰਤੀ ਨਾਲ ਕੋਈ ਲਿੰਕ ਹੀ ਨਹੀਂ,
ਪੜ੍ਹੀ ਪਹਾੜਾਂ ਵਾਲੇ ਸਕੂਲਾਂ 'ਚ ਹੈ,
ਕੀ ਕੀ ਮੁਕਾਬਲਾ ਕਰ ਲੈਣਗੇ ਸਾਡਾ।
ਮੈਨੂੰ ਪੱਤਰਕਾਰ ਕਹਿੰਦੇ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਗਏ,
ਤੁਹਾਡਾ ਹੋਇਆ ਨਹੀਂ। ਮੈਂ ਕਿਹਾ ਫਰਕ ਇੰਨਾ ਕੁ ਹੈ, ਪਹਿਲਾਂ ਵਾਲੇ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ, ਬਸ ਇੰਨਾ ਫਰਕ।
ਮੈਨੂੰ ਕੋਈ ਮਸ਼ਹੂਰੀ ਦੀ ਲੋੜ ਨਹੀਂ ਯਾਰ, ਮੈਨੂੰ ਤਾਂ 17.5 ਸਾਲ ਦੇ ਨੂੰ ਤੁਸੀਂ ਸਟਾਰ ਬਣਾਤਾ ਸੀ। ਕਿੰਨੀ ਵਾਰੀ ਮੈਂ ਪਠਾਨਕੋਟ ਉੱਥੇ ਸ਼ੋਅ ਕਰਨ ਆਇਆ ਹੋਊਂਗਾ, ਤੁਸੀਂ ਦੇਖੇ ਵੀ ਹੋਣਗੇ ਕਈਆਂ ਨੇ ਸ਼ੋਅ, ਹੈ ਨਾ, ਪਠਾਨਕੋਟ ਦੇ ਵਿੱਚ ਭਗਵੰਤ ਮਾਨ ਨਾਈਟ ਫਲਾਨਾ।
ਕੋਈ ਪੈਸੇ ਦੀ ਕਮੀ, ਪੈਸੇ ਕਰਕੇ ਆਏ ਕਿ ਇੱਧਰੋਂ ਪੈਸੇ ਕਮਾਉਣੇ, ਹਰਾਮ ਦੇ ਪੈਸੇ ਕਮਾਈਏ। ਜਦੋਂ ਪਰਮਾਤਮਾ ਨੇ ਇੰਨੀ ਕਲਾ ਦੇਤੀ ਫਿਰ ਮੈਂ ਉੱਥੋਂ ਹੀ ਕਮਾ ਲੈਂਦਾ। ਜਾਂ ਤਾਂ ਉੱਥੇ ਪੈਸੇ ਦੀ ਕਮੀ ਹੁੰਦੀ ਨਾ, ਫਿਰ ਮੈਂ ਇੱਧਰ ਆਉਂਦਾ, ਇੱਧਰ ਆ ਕੇ ਮੈਂ ਪੈਸਾ ਖਾਊਂਗਾ।
ਇੱਕ ਗੱਲ ਦੀ ਗਾਰੰਟੀ ਦੇ ਦੇਣਾ, ਇੱਕ ਪਾਸੇ 1 ਰੁਪਈਆ ਪਿਆ ਹੋਵੇ ਤੁਹਾਡਾ ਪਬਲਿਕ ਮਨੀ, ਇੱਕ ਪਾਸੇ 1 ਰੁਪਈਆ ਪਿਆ ਹੋਵੇ, ਇੱਕ ਪਾਸੇ ਸਲਫਾਸ ਦੀ ਗੋਲੀ ਪਈ ਹੋਵੇ, ਮੈਨੂੰ ਕੋਈ ਚੁਣਨ ਵਾਸਤੇ ਆਫਰ ਦੇ ਦੇ ਕਿ ਕੀ ਖਾਏਗਾ ਦੋਨਾਂ ਚੋਂ,
ਮੈਂ ਸਲਫਾਸ ਦੀ ਗੋਲੀ ਖਾਊਂਗਾ। ਗੱਲ ਨਹੀਂ ਬਾਤ ਨਹੀਂ, ਚੱਕ ਕੇ ਹੋਟਲ ਵੀ ਸਾਡੇ ਸਾਰੇ, ਬੱਸਾਂ ਵੀ ਸਾਡੀਆਂ ਸਾਰੀਆਂ, ਢਾਬੇ ਵੀ ਸਾਡੇ ਸਾਰੇ, ਰੇਤਾ ਵੀ ਸਾਡਾ, ਠੇਕੇ ਵੀ ਸਾਡੇ। ਪਤਾ ਨਹੀਂ ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਅੰਦਰ ਆ ਸਕਦੇ ਉੱਪਰ, ਲੈ ਗਏ ਨਾਲ।
ਇਹ ਤੋਂ ਪਹਿਲਾਂ ਵਾਲੇ ਉਹਨਾਂ ਦੇ ਲੈ ਗਏ, ਕੀ ਕੀ ਲੈ ਗਏ ਨਾਲ? ਬਦਨਾਮੀ ਉਹ ਲੈ ਕੇ ਗਏ।
ਓਏ ਚਾਰ ਬੰਦਿਆਂ ਦੀ ਕੋਈ ਜ਼ਿੰਦਗੀ ਬਦਲ ਦੋ, ਓਏ ਕੋਈ ਦੁਆਵਾਂ ਲੈ ਲਓ, ਚਾਰ ਬੰਦੇ ਯਾਦ ਰੱਖ ਲੈਣਗੇ।
ਸੁਰਜੀਤ ਪਾਤਰ ਨੇ ਕਿਹਾ, ਇੰਨਾ ਸੱਚ ਨਾ ਬੋਲ ਕੇ ਕੱਲਾ ਰਹਿ ਜਾਵੇਂ,
ਚਾਰ ਕੁ ਬੰਦੇ ਛੱਡ ਲੈ ਮੋਢਾ ਦੇਣ ਲਈ। ਇੱਥੇ ਮੋਢਾ ਦੇਣ ਵਾਸਤੇ ਲੋਕ ਨਹੀਂ ਹੁੰਦੇ। ਜਿੰਨਾ ਚਿਰ ਦੇਖੋ ਸ਼ਾਇਰ ਨੇ ਲਿਖਿਆ, ਜ਼ਿੰਦਗੀ ਕੀ ਹੈ ਆਪਣੀ, ਆਪਣੀ ਜ਼ਿੰਦਗੀ ਕੀ ਹੈ? ਆਦਮੀ। ਆਪਾਂ ਆਦਮੀ ਕਹਿੰਦੇ, ਆਦਮੀ, ਦਮ ਆ, ਦਮ ਨਾ ਆਇਆ ਤਾਂ ਬਸ ਖਤਮ, ਦਮ ਆ ਰਿਹਾ ਤਾਂ ਆਦਮੀ।
ਕਾਹਦੇ ਵਾਸਤੇ ਪਾਪ ਕਮਾਈ ਜਾਂਦੇ ਆ? ਮੁਹੰਮਦ ਬਖਸ਼ ਬੜਾ ਵੱਡਾ ਸ਼ਾਇਰ ਹੋਇਆ, ਸੂਫੀ ਸ਼ਾਇਰ। ਉਹ ਕਹਿੰਦਾ, ਜਿਨ੍ਹਾਂ ਵਾਸਤੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ, ਪੈਰ ਪਸਾਰ ਪਿਆਂ ਵਿੱਚ ਵਿਹੜੇ, ਚੱਕੋ ਚੱਕੋ ਕਰਦੇ। ਸੂਰਜ ਨਹੀਂ ਛਿਪਣ ਦਿੰਦੇ। ਸਾਹਾਂ ਦੀ ਹੈ ਗੱਲ, ਸਾਹਾਂ ਦੀ ਹੈ ਜੀ, ਸਾਹਾਂ ਦੀ ਤੰਦ ਦੀ ਗੱਲ ਹੈ ਜੀ। ਤੰਦ ਟੁੱਟ ਗਈ ਤਾਂ ਮਲਾਜੇਦਾਰੀ ਟੁੱਟ ਗਈ, ਬਸ ਹੋਰ ਕੀ ਹੈ, ਹੋਰ ਕੁਝ ਨਹੀਂ। ਆਪਾਂ ਵੀ ਗੱਲਾਂ ਕਰਦੇ ਹਾਂ, ਹਜੇ ਪਰਸੋਂ ਮੈਨੂੰ ਮਿਲਿਆ ਸੀ ਯਾਰ, ਆਹ ਗੱਲਾਂ ਕਰਦਾ ਸੀ, ਐਂ ਕਰਾਂਗੇ। ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਪਲ ਕੀ ਖਬਰ ਨਹੀਂ ਸਮਾਨ 80 ਸਾਲ ਕਾ। ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਇਨਸਾਫ ਦਾ ਦਿਨ ਨਹੀਂ ਚੜ੍ਹਨਾ। ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਜਿਨ੍ਹਾਂ ਕੋਲੇ ਲੱਖਾਂ ਤੇ ਕਰੋੜਾਂ ਨੇ ਮੈਨੂੰ ਬੁਲਾਉਂਦੇ ਪਏ ਨੇ, ਜਾ ਸਕਦਾ ਵਾਂ ਪਰ ਨਹੀਂ ਜਾਂਦਾ। ਸਭ ਤੋਂ ਵੱਧ ਸਾਹਾਂ ਦਾ ਭਾਰ ਹੀ ਭਾਰੀ ਹੈ, ਮੈਂ ਪਰਖ ਲਿਆ। ਸਭ ਤੋਂ ਵੱਧ ਸਾਹਾਂ ਦਾ ਭਾਰ ਹੀ ਭਾਰੀ ਹੈ, ਮੈਂ ਪਰਖ ਲਿਆ। ਜਰਾ ਸੋਚੋ, ਡੁੱਬਣ ਤੋਂ ਬਾਅਦ ਬੰਦਾ ਤਰ ਨਹੀਂ ਜਾਂਦਾ। ਜਿੰਨਾ ਚਿਰ ਸਾਹ ਨੇ ਓਨਾ ਚਿਰ ਡੁੱਬੋਗੇ, ਜਦੋਂ ਸਾਹ ਨਿਕਲ ਕੇ ਉੱਪਰ ਆ ਜਾਓਗੇ। ਇਹਦਾ ਮਤਲਬ ਭਾਰ ਕਿਹਦਾ ਸੀ? ਸਾਹਾਂ ਦਾ। ਸੋ ਕਾਹਦੇ ਵਾਸਤੇ ਯਾਰ ਕਿਸੇ ਦੇ ਹੱਕ ਮਾਰੀ ਜਾਂਦੇ ਹੋ? ਕਿਸੇ ਗਰੀਬ ਦੇ ਰੋਟੀ ਖਾ ਲੈਣ ਦਿਓ ਉਹਨੂੰ ਯਾਰ, ਐਂ ਕਿਉਂ ਖੋਹਦੇ ਹੋ? ਬੁਰਕੀਆਂ ਕਿਉਂ ਖੋਹਦੇ ਹੋ ਕਿਸੇ ਦੇ ਮੂੰਹ ਚੋਂ? ਮੈਂ ਤੁਹਾਨੂੰ ਅੰਨਦਾਤੇ ਸਮਝਦਾ, ਤੁਸੀਂ ਬਹੁਤ ਸਾਰੇ ਘਰਾਂ ਦੇ ਚੁੱਲ੍ਹੇ ਚਲਾਉਂਦੇ ਹੋ, ਸਰਕਾਰ ਨੂੰ ਟੈਕਸ ਦਿੰਦੇ ਹੋ, ਅਸੀਂ ਉਸੇ ਟੈਕਸ ਨਾਲ ਬਹੁਤ ਸਾਰੀਆਂ ਸਹੂਲਤਾਂ ਦਿੰਦੇ ਹਾਂ। ਸੋ ਵਪਾਰੀ ਵਰਗ ਨੂੰ ਮੈਂ ਕਹਿੰਦਾ ਕਿ ਤੁਹਾਨੂੰ ਚੋਰ ਕਰਕੇ ਜਾਣਿਆ ਜਾਂਦਾ ਵੀ ਪਤਾ ਨਹੀਂ ਚੋਰੀ ਕਰਦੇ ਹੋ। ਨਹੀਂ, ਜੇ ਤੁਹਾਡਾ ਪੈਸਾ ਤੁਹਾਡੇ 'ਤੇ ਲੱਗਣ ਲੱਗ ਜੇ ਤੇ ਤੁਹਾਨੂੰ ਵਿਸ਼ਵਾਸ ਹੋ ਜੇ ਕਿ ਸਾਡਾ ਪੈਸਾ ਸਰਕਾਰ ਸਾਡੇ 'ਤੇ ਲਾਉਂਦੀ ਹੈ, ਚਾਹੇ ਮੁਹੱਲਾ ਕਲੀਨਿਕ ਖੋਲ੍ਹ ਲੇ, ਚਾਹੇ ਹਸਪਤਾਲ ਖੋਲ੍ਹ ਲੇ, ਚਾਹੇ ਟਰਾਮਾ ਸੈਂਟਰ ਬਣਾ ਦੇ, ਚਾਹੇ ਹਾਈਵੇ ਬਣਾ ਦੇ, ਤਾਂ ਤੁਸੀਂ ਸਹੀ ਟੈਕਸ, ਪੂਰਾ ਪ੍ਰੋਪਰ ਟੈਕਸ ਦੇਣ ਲੱਗ ਜਾਓਗੇ। ਸਾਡੀ ਇਹ 2 ਸਾਲ ਦਾ ਐਕਸਪੀਰੀਅੰਸ ਹੈ, ਸਾਡਾ ਰੈਵਨਿਊ ਵੱਧ ਗਿਆ, ਅਸੀਂ ਕੁਝ ਵੀ ਨਹੀਂ ਕੀਤਾ, ਵਪਾਰੀ ਵੈਸੇ ਹੀ ਟੈਕਸ ਦੇਣ ਲੱਗੇ, ਕਹਿੰਦੇ ਯਾਰ ਚੰਗੇ ਬੰਦੇ ਆ ਗਏ, ਸਾਡੇ ਤੇ ਲਾਉਣਗੇ, ਕੋਈ ਗੱਲ ਨਹੀਂ। ਇਸ ਗੱਲ ਵਾਸਤੇ ਆਪਦੇ ਆਪ ਵਾਸਤੇ ਤਾੜੀ ਮਾਰ ਲਓ ਇੱਕ। ਸਰਕਾਰਾਂ ਦਾ ਕੰਮ ਹੁੰਦਾ ਬਿਜ਼ਨਸ ਨੂੰ ਓਪਰਚੁਨਿਟੀ ਦੇਣਾ, ਵਪਾਰੀ ਦਾ ਕੰਮ ਹੈ ਆਪਣੇ ਬਿਜ਼ਨਸ ਨੂੰ ਵਧਾਉਣਾ, ਸਰਕਾਰਾਂ ਦਾ ਫਰਜ਼ ਹੈ ਉਸ ਬਿਜ਼ਨਸ ਨੂੰ ਵਧਾ ਕੇ ਆਪਦੇ ਲੋਕਾਂ ਨੂੰ ਕੰਮ ਤੇ ਲਾਉਣਾ।
ਉਹ ਤੁਸੀਂ ਕਰ ਰਹੇ ਹੋ। ਤੁਸੀਂ ਅੱਜ ਦੱਸਿਆ ਬਹੁਤ ਸਾਰੀਆਂ ਕਮੀਆਂ ਵੀ ਨੇ ਹਜੇ, 75 ਸਾਲ ਪੁਰਾਣੇ ਪੰਗੇ ਨੇ, ਹੌਲੀ ਹੌਲੀ ਠੀਕ ਹੋ ਜਾਣਗੇ, ਯਕੀਨ ਰੱਖਿਓ। ਪਹਿਲੀ ਗੱਲ ਤਾਂ ਇਹ, ਇਦੋਂ ਪਹਿਲਾਂ ਐਂ ਕਦੇ ਸਾਰੀ ਪੰਜਾਬ ਸਰਕਾਰ ਕਦੇ ਤੁਹਾਡੇ ਸਾਹਮਣੇ ਬੈਠੀ ਹੈ, ਤੁਹਾਡੇ ਘਰੇ ਆ ਕੇ? ਹੈਂ ਜੀ, ਹੋ ਹੀ ਨਹੀਂ ਸਕਦਾ। ਪਹਿਲਾਂ ਸਰਕਾਰ ਹੀ ਨਹੀਂ ਇਕੱਠੀ ਹੁੰਦੀ ਸੀ, ਇੱਥੇ ਤਾਂ ਇਕੱਠੇ ਕੀ ਆਉਣਾ ਨਾ, ਚਾਰ ਇੱਧਰ ਨੂੰ ਹੁੰਦੇ ਸੀ, ਪੰਜ ਉੱਧਰ ਨੂੰ ਹੁੰਦੇ ਸੀ। ਸੋ ਉਹਨਾਂ 'ਤੇ ਯਕੀਨ ਨਾ ਕਰਿਓ, ਹੁਣ ਤੁਰੇ ਫਿਰਦੇ ਆ। ਪਰ ਐਂ ਲੋਕਤੰਤਰ ਹੈ, ਲੋਕਤੰਤਰ ਹੈ, ਤੁਸੀਂ ਮਰਜ਼ੀ ਦੇ ਮਾਲਕ ਹੋ। ਮੈਂ ਤੁਹਾਨੂੰ ਕਿਵੇਂ ਕਹਿ ਸਕਦਾ ਵੀ ਮੈਨੂੰ ਹੀ ਵੋਟਾਂ ਪਾਓ, ਮਰਜ਼ੀ ਹੈ ਤੁਹਾਡੀ। ਪਰ ਘੱਟੋ ਘੱਟ ਤੁਹਾਡੀ ਵੋਟ ਜਿੱਥੇ ਜਾਂਦੀ ਹੈ ਸਹੀ ਜਗ੍ਹਾ ਤੇ ਤਾਂ ਪਹੁੰਚੇ। ਆ ਚੰਡੀਗੜ੍ਹ ਵੋਟਾਂ ਦੇਖ ਲਿਆ ਮੇਅਰ ਵਾਲਾ ਤੁਸੀਂ, ਹੈਂ ਵੀਡੀਓ ਦੇਖੀ ਹੈ ਜੀ ਚੰਡੀਗੜ੍ਹ ਦੀਆਂ? 36 ਵੋਟਾਂ ਗਿਣਨੀਆਂ ਸੀ, ਕਿਵੇਂ ਗਿਣੀਆਂ ਜਾ ਰਹੀਆਂ ਨੇ 36 ਵੋਟਾਂ? ਸੁਪਰੀਮ ਕੋਰਟ ਨੇ ਦੇਖੀ ਜਦੋਂ ਉਹ ਬੰਦਾ ਬੁਲਾਇਆ ਪ੍ਰੈਜ਼ਾਈਡਿੰਗ ਅਫਸਰ, ਕਿਵੇਂ ਵੋਟਾਂ ਪਾ ਰਿਹਾ ਸੀ ਉਹ? ਵੋਟਾਂ ਗਿਣ ਕੇ ਮੇਰੇ ਸੀ, ਕੈਮਰੇ ਕਨੀ ਦੇਖ ਕੇ ਵੋਟਾਂ ਕੱਟੀ ਜਾਂਦਾ ਸੀ। 8 ਵੋਟਾਂ ਕੱਟਤੀਆਂ। ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਕਿਹਾ 8 ਦੀਆਂ 8 ਕੋਈ ਗਲਤੀ ਨਹੀਂ ਸੀ, 8 ਦੀਆਂ 8 ਆਮ ਆਦਮੀ ਪਾਰਟੀ ਦੀਆਂ ਸੀ, ਚਲੋ ਗਿਣੋ ਇਹਨਾਂ ਨੂੰ। ਗਿਣ ਗਏ, ਚੰਡੀਗੜ੍ਹ ਆਪਣਾ ਮੇਅਰ ਬਣ ਗਿਆ ਜੀ, ਦੇਖ ਲਓ। ਐਸਐਸਪੀ ਚੰਡੀਗੜ੍ਹ ਪਹਿਲਾਂ ਹੀ ਪੰਜਾਬ ਕੇਡਰ ਚੋਂ ਹੁੰਦਾ, ਸੋ ਚੰਡੀਗੜ੍ਹ ਸਾਡਾ। ਪਰ ਘੱਟੋ ਘੱਟ ਮੈਂ ਕਹਿੰਦਾ ਚਾਹੇ ਅਸੀਂ ਹਾਰ ਵੀ ਜਾਂਦੇ ਕੋਈ ਗੱਲ ਨਹੀਂ। ਪਠਾਨਕੋਟ ਚੋਂ ਐਮਐਲਏ ਜਿਹੜਾ ਬੀਜੇਪੀ ਦਾ, ਅੱਛਾ ਤੁਹਾਡੇ ਫਤਵੇ ਨੂੰ ਸਿਰ ਮੱਥੇ ਲੈਂਦੇ ਹਾਂ, ਵੋਟਾਂ ਤਾਂ ਸਹੀ ਗਿਣ ਲਓ ਯਾਰ, ਸਹੀ ਗਿਣ ਕੇ ਅਸੀਂ ਹਾਰ ਗਏ ਨੋ ਪ੍ਰੋਬਲਮ। ਐਂ ਥੋੜੀ ਕਰੋਗੇ ਕਿ ਇੱਧਰਲੀ ਵੋਟ ਇੱਧਰ ਨੂੰ ਕਰਤੀ, ਇੱਧਰ ਨੂੰ ਕੱਟਤੀ, ਇਹਨੂੰ ਕੱਟਤੀ, ਇਹਨੂੰ ਜਿਤਾਤਾ। ਇਹ ਥੋੜੀ ਹੁੰਦਾ ਹਾਂ ਵਾਲੇ ਹਾਂ ਕਹੇ, ਨਾ ਵਾਲੇ ਨਾ ਕਹੇ, ਹਾਂ ਵਾਲੋਂ ਕੀ ਜੀਤ ਹੋਈ, ਹਾਂ ਵਾਲੋਂ ਕੀ ਜੀਤ ਹੋਈ, ਬਿੱਲ ਪਾਸ। ਲੈ ਆਹ ਡੈਮੋਕ੍ਰੇਸੀ ਥੋੜੀ ਹੈ ਯਾਰ। ਸੋ ਕਿਰਪਾ ਕਰਕੇ ਤੁਸੀਂ ਯੰਗ ਜਨਰੇਸ਼ਨ ਹੈ ਕਾਫੀ ਮੈਨੂੰ ਨਜ਼ਰ ਆ ਰਿਹਾ, ਥੋੜ੍ਹਾ ਜਿਹਾ ਜ਼ਰੂਰ ਸੋਚਿਓ ਇਸ ਬਾਰੇ। ਵੋਟ ਜਿਹਨੂੰ ਮਰਜ਼ੀ ਪਾਓ, ਪਰ ਕੀ ਤੁਹਾਡੀ ਵੋਟ ਸਹੀ ਪਹੁੰਚ ਰਹੀ ਹੈ ਉੱਥੇ? ਫਿਰ ਚੰਗੇ ਬੰਦਿਆਂ ਨੂੰ ਵੋਟਾਂ ਪਾਓ, ਆਪਦੇ ਲੋਕਾਂ ਨੂੰ ਵੋਟਾਂ ਪਾਓ ਜਿਹੜੇ ਤੁਹਾਨੂੰ ਦੁੱਖ ਦਰਦ ਨੂੰ ਜਾਣਦੇ ਹੋਣ। ਹੁਣੇ ਉਹ ਚਮਰੌੜ ਦੀ ਗੱਲ ਚੱਲੀ, ਧਾਰ ਕਲਾਂ ਦੀ ਗੱਲ ਚੱਲੀ, ਜਿਹੜਾ 206 ਮੈਗਾਵਾਟ ਦਾ ਆਪਾਂ ਬਣਾ ਰਹੇ ਹਾਂ ਇੱਥੇ ਡੈਮ, ਉਹਦੀ ਗੱਲ ਚੱਲੀ, ਉਹ ਚੋਂ ਨਹਿਰਾਂ ਨਿਕਲ ਗਈਆਂ, ਗੱਲ ਚੱਲੀ। ਤੁਸੀਂ ਸ਼ਰਤ ਲਾ ਲਓ ਤੁਹਾਡੇ ਐਮਪੀ ਨੂੰ ਬੁਲਾ ਲਓ, ਉਹਨੂੰ ਜੇ ਧਾਰ ਕਲਾਂ ਦਾ ਪਤਾ ਹੋਵੇ ਤਾਂ ਦੱਸ ਦੇ ਮੈਨੂੰ ਵੀ ਧਾਰ ਕਲਾਂ ਕੀ ਹੈ, ਚਮਰੌੜ ਕੀ ਹੈ। ਤੁਸੀਂ ਬੰਦੇ ਹੀ ਉਹ ਚੁਣ ਲਿਆ ਜਿਹਦਾ ਲਿੰਕ ਹੀ ਹੈ ਨਹੀਂ ਤੁਹਾਡੇ ਨਾਲ, ਜਿਹਦਾ ਤੁਹਾਡੇ ਨਾਲ ਕੋਈ ਸੰਬੰਧ ਹੀ ਹੈ ਨਹੀਂ, ਨਾ ਤੁਹਾਡੀਆਂ ਸਮੱਸਿਆਵਾਂ ਨਾਲ। ਵੈਨਟੀ ਵੈਨਾਂ 'ਚ ਰਹਿਣਾ, 3-4 ਘੰਟੇ ਅਸਲੀ ਫੇਸ ਹੁੰਦਾ, ਬਾਕੀ ਸਾਰੀ ਫਾਊਂਡੇਸ਼ਨ ਲਾ ਕੇ ਮੇਕਅਪ 'ਚ ਹੀ ਹੁੰਦੇ ਆ। ਮੈਂ ਵੀ ਰਿਹਾ ਉਸੇ ਕੰਮ 'ਚ ਹੀ, ਮੈਨੂੰ ਪਤਾ ਇਸ ਗੱਲ ਦਾ। ਮੈਨੂੰ ਵੀ ਪਹਿਲਾਂ ਕਹਿੰਦੇ ਰਹੇ ਆ, ਕਿੱਧਰ ਫਸ ਗਿਆ ਤੂੰ, ਕਿੱਧਰ ਗਲੀਆਂ ਨਾਲੀਆਂ ਦੇ ਮੌਕੇ ਦੇਖਦਾ ਫਿਰਦਾ, ਆ ਜਾ ਇੱਧਰ, ਬੰਬੇ ਨਜ਼ਾਰੇ ਨੇ, ਨਾਲੇ ਪੈਸੇ ਮਿਲਦੇ ਨੇ ਨਾਲੇ ਤਾੜੀਆਂ। ਇੱਧਰ ਨਾ ਪੈਸੇ ਨੇ ਨਾਲੇ ਗਾਲਾਂ। ਗਾਲਾਂ ਤਾਂ ਰੋਜ਼ ਹੀ ਕੱਢੀਆਂ ਮੈਨੂੰ, ਕਦੇ ਮਜੀਠੀਆ ਲੱਗਿਆ ਹੁੰਦਾ, ਕਦੇ ਉਹਦੀ ਭੈਣ ਲੱਗੀ ਹੁੰਦੀ ਹੈ, ਕਦੇ ਉਹਦਾ ਸਾਲਾ ਜੀਜਾ ਲੱਗਿਆ ਹੁੰਦਾ, ਕਦੇ ਆ ਬਾਜਵੇ ਹੋਰੀ ਲੱਗੇ ਹੁੰਦੇ ਆ। ਗਾਲਾਂ ਕੱਢੀਆਂ ਮੈਨੂੰ, ਮੈਨੂੰ ਹੀ ਗਾਲਾਂ ਕੱਢੀਆਂ। ਮੈਂ ਕੀ ਮਾੜਾ ਕਰਤਾ ਯਾਰ, ਮੈਨੂੰ ਦੱਸੋ ਤਾਂ ਸਹੀ। ਸਿਰਫ ਇੱਕੋ ਹੀ ਗੱਲ ਹੈ, ਫਰਸਟ੍ਰੇਸ਼ਨ ਦਾ ਇੱਕੋ ਹੀ ਪੰਗਾ ਹੈ, ਉਹਨਾਂ ਨੂੰ ਇੱਕੋ ਗੱਲ ਹਜ਼ਮ ਨਹੀਂ ਹੋ ਰਹੀ ਕਿ ਇੱਕ ਸਤੌਜ ਪਿੰਡ ਦੇ, ਇੱਕ ਛੋਟੇ ਜਿਹੇ ਪਿੰਡ ਦੇ ਮੱਝਾਂ ਦੀਆਂ ਪੂਛਾਂ ਫੜ ਕੇ ਟੋਬਿਆਂ 'ਚ ਤਾਰੀਆਂ ਲਾਉਣ ਵਾਲਾ, ਸਾਈਕਲ ਤੇ ਜਾ ਕੇ 10ਵੀਂ ਕਰਨ ਵਾਲਾ, +1 +2 BCom BCom 2 BCom ਦੇ ਵਿੱਚ ਬੱਸਾਂ ਦੀਆਂ ਛੱਤਾਂ ਤੇ ਬਹਿਣ ਵਾਲਾ ਸਾਡੀ ਕੁਰਸੀ ਤੇ ਕਿਉਂ ਬਹਿ ਗਿਆ? ਬਸ ਆਹ ਪੰਗਾ, ਹੋਰ ਕੋਈ ਪੰਗਾ ਨਹੀਂ। ਉਹਨਾਂ ਨੂੰ ਐ ਹੁੰਦਾ ਕਿ ਅਸੀਂ ਉਹੀ ਬਣਦੇ ਹੁੰਦੇ ਆ, ਸਾਡੀ ਵਾਰੀ ਹੁੰਦੀ ਹੈ। ਉਹ ਵਾਰੀਆਂ ਤੁਸੀਂ ਤੋੜਤੀਆਂ, ਮੈਂ ਕੀ ਕਰਾਂ ਬਈ, ਮੇਰਾ ਕਸੂਰ ਹੈ। ਸੋ ਮੈਂ ਤਾਂ ਜੇ ਮੈਨੂੰ ਮੌਕਾ ਮਿਲ ਗਿਆ ਹੁਣ, ਮੈਂ ਤਾਂ ਇਹ ਸੋਚਦਾ ਭਗਵੰਤ ਮਾਨਾ, ਇਦੂੰ ਵੱਡਾ ਰੱਬ ਤੈਨੂੰ ਮੌਕਾ ਨਹੀਂ ਦੇ ਸਕਦਾ। ਜੇ ਹੁਣ ਵੀ ਤੂੰ ਲੋਕਾਂ ਦੇ ਘਰੇ ਬੁਝਦੇ ਦੀਵੇ ਨਾ ਜਗਾਏ, ਜੇ ਹੁਣ ਵੀ ਬੁਝਦੇ ਚੁੱਲ੍ਹਿਆਂ 'ਚ ਅੱਗ ਨਾ ਮਚਾਈ, ਜੇ ਹੁਣ ਵੀ ਪੰਜਾਬੀਆਂ ਦੀ ਤਰੱਕੀ ਨਾ ਕਰਾਈ, ਫਿਰ ਤੈਥੋਂ ਵੱਡਾ ਪਾਪੀ ਵੀ ਨਹੀਂ ਹੋਣਾ ਕੋਈ ਯਾਰ ਫਿਰ।